ਅਜਿਹੇ ਸਮੇਂ ਦੇ ਵਿੱਚ ਸਭ ਤੋਂ ਜ਼ਿਆਦਾ ਮੇਨ ਜਿਹੜੀ ਚੀਜ਼ ਹੁੰਦੀ ਹੈ, ਕਿਹੜੀ ਦਵਾਈ ਦੀ ਲੋੜ ਹੁੰਦੀ ਹੈ?
ਦੇਖੋ, ਜਿਵੇਂ ਕਿ ਜਦੋਂ ਹੜ੍ਹ ਆਉਂਦਾ ਹੈ, ਬਾੜ੍ਹ ਆਉਂਦੀ ਹੈ, ਉਦੋਂ ਪਾਣੀ ਇਕੱਠਾ ਹੁੰਦਾ ਹੈ ਤੇ ਜਿਹੜਾ ਗੰਦਾ ਪਾਣੀ ਹੁੰਦਾ ਹੈ, ਉਹਦੇ ਨਾਲ ਬਹੁਤ ਬਿਮਾਰੀਆਂ ਹੁੰਦੀਆਂ ਪੇਟ ਦੀ, ਜਿਵੇਂ ਟਾਈਫਾਇਡ ਹੋ ਸਕਦਾ ਹੈ, ਪੇਟ ਖਰਾਬ ਹੋ ਸਕਦਾ ਹੈ, ਲੂਜ਼ ਮੋਸ਼ਨ ਹੋ ਸਕਦੇ ਹੈ, ਹਨਾ, ਹੈਪੇਟਾਈਟਿਸ ਹੁੰਦਾ ਹੈ, ਹੈਪੇਟਾਈਟਿਸ A, E, ਉਹ ਫੈਲਦਾ ਹੈ, ਠੀਕ ਹੈ, ਜੌਂਡਿਸ ਫੈਲਦਾ ਹੈ। ਫਿਰ ਪਾਣੀ ਜਦੋਂ ਖੜਾ ਰਹਿੰਦਾ ਹੈ ਤੇ ਉਹਦੇ ਨਾਲ ਜਿਹੜੇ ਮੱਛਰ ਆਉਂਦੇ, ਉੱਥੇ ਕੀੜੇ ਮਕੌੜੇ ਆਉਂਦੇ, ਉਹਦੇ ਨਾਲ ਬਿਮਾਰੀਆਂ ਹੁੰਦੀਆਂ, ਜਿਵੇਂ ਡੇਂਗੀ, ਮਲੇਰੀਆ, ਹਨਾ, ਉਹ ਸਭ ਚੀਜ਼ਾਂ ਫੈਲਦੀਆਂ ਨੇ। ਤੇ ਸਾਨੂੰ ਉਹਦਾ ਸਭ ਤੋਂ ਜ਼ਿਆਦਾ ਪ੍ਰੀਵੈਂਸ਼ਨ ਕਰਨ ਦੀ ਲੋੜ ਹੈਗੀ ਹੈ। ਤੇ ਇੱਕ ਤੇ ਪਾਣੀ ਉਬਾਲ ਕੇ ਪੀਣਾ ਚਾਹੀਦਾ ਹੈ, ਹਨਾ, ਜਿੰਨਾ ਕੁ ਇੱਥੇ ਪੋਸੀਬਲ ਹੈਗਾ ਸਾਫ਼ ਪਾਣੀ ਸਾਨੂੰ, ਅਸੀਂ ਕੋਸ਼ਿਸ਼ ਕਰ ਰਹੇ ਹਾਂ ਅਵੇਲੇਬਲ ਕਰਾਉਣ ਦੀ, ਹਨਾ। ਤੇ ਗੁਰਮਤਿ ਗਿਆਨ ਮਿਸ਼ਨਰੀ ਕਾਲਜ ਨੇ ਵੀ ਉਪਰਾਲਾ ਕੀਤਾ ਹੈ ਬਹੁਤ ਵੱਡਾ, ਤੇ ਉਹ ਪਾਣੀ, ਸਾਫ਼ ਪਾਣੀ ਤੇ ਸਾਰਾ ਕੁਝ ਅਰੇਂਜਮੈਂਟ ਇੱਥੇ ਲੋਕਾਂ ਨੂੰ ਪ੍ਰਬੰਧ ਕਰਾਉਣ ਦੀ ਹਾਂਜੀ, ਤੇ ਅਸੀਂ ਓਡੋਮਾਸ, ਮੋਸਕੀਟੋ ਰੈਪੇਲੈਂਟ, ਸਾਰਾ ਕੁਝ, ਡਿਟੋਲ, ਸਾਬੁਨ, ਤਾਂ ਕਿ ਜੋ ਵੀ ਹਾਲਾਤ ਨੇ ਅਸੀਂ ਉਹਦੇ ਤੋਂ ਬੈਸਟ ਯੂਟਿਲਾਈਜੇਸ਼ਨ ਕਰ ਸਕੀਏ।
ਇਹਨਾਂ ਚੀਜ਼ਾਂ ਦੀ ਜ਼ਰੂਰਤ ਹੈਗੀ ਹੈ। ਜੀ, ਹੁਣ ਸਹਿਯੋਗ ਕਿੰਨਾ ਕੁ ਮਿਲ ਰਿਹਾ, ਆਮ ਲੋਕਾਂ ਦਾ ਕਿੰਨਾ ਕੁ ਸਹਿਯੋਗ ਆ? ਕਿਉਂਕਿ ਅਵੇਅਰ ਹੋਣਾ ਵੀ ਬੜਾ ਜ਼ਰੂਰੀ ਹੈ। ਤੁਸੀਂ ਕਰ ਰਹੇ ਹੋ, ਪਰ ਆਪ ਵੀ ਥੋੜ੍ਹਾ ਜਿਹਾ ਹੈਗਾ ਨਾ, ਇਹ ਨਾ ਹੋਵੇ ਵੀ ਤੁਸੀਂ ਆਵਾਜ਼ ਮਾਰੀ ਜਾਓ, ਆਓ ਜੀ ਕੈਂਪ ਲੱਗਿਆ ਹੈਗਾ, ਤੇ ਲੋਕ ਆਉਣ ਨਾ ਵੀ ਕੁਝ ਨਹੀਂ ਹੋਇਆ। ਜਿਹੜਾ ਅਸਲ ਵਿੱਚ ਨਾ ਮੈਂ ਇਹ ਗੱਲ ਸੋਚਦਾ ਹੁੰਦਾ ਭੈਣ ਜੀ, ਹਸਪੀਟਲ ਦੇ ਵਿੱਚ ਉਹ ਬੰਦਾ ਜਾਂਦਾ ਹੈ ਜਿਹੜਾ ਬੰਦਾ ਬਿਮਾਰ ਹੈ, ਜਦ ਕਿ ਮੇਰੀ ਆਪਣੀ ਸੋਚ ਹੈ ਵੀ ਹਸਪੀਟਲ ਦੇ ਵਿੱਚ ਉਸ ਬੰਦੇ ਨੂੰ ਵੀ ਜਾਣਾ ਚਾਹੀਦਾ ਜਿਹੜਾ ਅਜੇ ਬਿਮਾਰ ਨਹੀਂ ਹੋਇਆ। ਪਹਿਲਾਂ ਟੈਸਟ ਕਰਵਾ ਲੈਣੇ ਚਾਹੀਦੇ ਨੇ। ਹੁਣ ਆਪਾਂ ਇਹਨਾਂ ਨੂੰ ਆਵਾਜ਼ ਮਾਰੀ ਆ, ਆ ਰਹੇ ਨੇ ਨਾ ਲੋਕ?
ਹਾਂਜੀ, ਹਾਂਜੀ। ਦੇਖੋ, ਸਾਡੇ 'ਚ ਇੱਕ ਕੋਟ ਹੁੰਦਾ ਹੈ, "Prevention is better than cure." ਜੀ। ਹਨਾ, ਕਿ ਆਪਾਂ ਬਿਮਾਰੀ ਹੋਣ ਤੋਂ ਬਾਅਦ ਉਹਦਾ ਇਲਾਜ ਕਰੀਏ, ਉਹ ਤੋਂ ਬੈਟਰ ਹੁੰਦਾ ਹੈ ਆਪਾਂ ਬਿਮਾਰੀ ਹੋਣ ਤੋਂ ਪਹਿਲੇ ਉਹਨੂੰ ਪਕੜ ਕੇ ਉਹਦਾ ਪ੍ਰੀਵੈਂਸ਼ਨ ਕਰੀਏ। ਜੀ। ਤੇ ਅਸੀਂ ਉਹੀ ਕੋਸ਼ਿਸ਼ ਕਰ ਰਹੇ ਹਾਂ ਕਿ ਅਸੀਂ ਪ੍ਰੀਵੈਂਟ ਕਰ ਸਕੀਏ। ਜਿਵੇਂ ਜੋ ਥੋੜ੍ਹੇ ਜਿਹੇ ਵੀ ਬੱਚੇ, ਅਗਰ ਕੋਈ ਵੀ ਲੇਡੀ ਸਾਡੇ ਕੋਲ ਬੁਖਾਰ ਦੀ ਕੰਪਲੇਂਟ ਨਾਲ ਆ ਰਹੀਆਂ ਨੇ, ਤੇ ਅਸੀਂ ਪਹਿਲੇ ਹੀ ਉਹਨਾਂ ਨੂੰ ਦਵਾਈਆਂ ਤੇ ਟੈਸਟ ਦਾ ਸਮਝਾ ਰਹੇ ਹਾਂ ਕਿ ਤੁਸੀਂ ਮਲੇਰੀਆ, ਡੇਂਗੂ ਦੇ ਟੈਸਟ ਕਰਾਓ, ਤਾਂ ਕਿ ਇੱਕ ਅਸੀਂ ਉਹਨੂੰ ਪੇਸ਼ੈਂਟ ਨੂੰ ਬਚਾਉਣਾ ਹੈ ਤੇ ਇੱਕ ਅਸੀਂ ਹੋਰ ਸਰਾਊਂਡਿੰਗ ਏਰੀਆ 'ਚ ਵੀ ਜੇ ਅਗਰ ਕੋਈ ਬਿਮਾਰ ਹੈ ਤੇ ਉਹਨੂੰ ਆਪਾਂ ਠੀਕ ਕਰਨਾ ਹੈ, ਤਾਂ ਕਿ ਉਹ ਹੋਰ ਬਾਕੀਆਂ 'ਚ ਬਿਮਾਰੀ ਨਾ ਫੈਲਾਏ। ਉਹ ਵੀ ਇਸ ਵੇਲੇ ਬਹੁਤ ਇੰਪੋਰਟੈਂਟ ਹੈਗਾ।
ਬੱਚਿਆਂ ਨੂੰ ਲੈ ਕੇ ਵੀ ਹੈ, ਕਿਉਂਕਿ ਮੈਂ ਦੇਖ ਰਿਹਾ ਸੀ ਵੀ ਛੋਟੇ ਛੋਟੇ ਬੱਚੇ ਵੀ ਹੈਗੇ ਨੇ, ਉਹਨਾਂ ਦੇ ਲਈ ਵੀ ਤੁਹਾਡੇ ਕੋਲ ਕੋਈ, ਬੱਚਿਆਂ ਨੂੰ ਬਿਮਾਰੀ ਜਿਹੜੀ ਹੈ, ਮੈਨੂੰ ਲੱਗਦਾ ਵੀ ਉਹ ਜ਼ਿਆਦਾ ਛੇਤੀ ਹੈ ਨਾ।
ਹਾਂ, ਬੱਚੇ ਸਾਡੇ ਕੋਲ ਥੋੜ੍ਹੇ ਜਿਹੇ ਆਏ ਹੈ ਜਿਨ੍ਹਾਂ ਨੂੰ ਫੀਵਰ ਵਗੈਰਾ ਹੈਗਾ ਹੈ ਤੇ ਥੋੜ੍ਹਾ ਜਿਹਾ ਰੈਸ਼ ਵੀ ਹੈਗਾ ਹੈ ਜਿਹੜਾ ਬਾਡੀ ਤੇ ਥੋੜ੍ਹਾ ਜਿਹਾ। ਤੇ ਸਾਡੇ ਕੋਲ ਜਿੰਨੀਆਂ ਕੁ ਮੈਡੀਸਿਨਸ ਹੈਗੀਆਂ ਅਸੀਂ ਉਹਨਾਂ ਨੂੰ ਦਿੱਤੀਆਂ, ਬਾਕੀ ਅਸੀਂ ਉਹਨਾਂ ਨੂੰ ਟੈਸਟ ਵਗੈਰਾ ਲਿਖ ਕੇ ਦਿੱਤੇ ਹੈ ਕਿ ਉਹ ਕਰਾ ਸਕਦੇ ਆ ਜਿਹੜੇ।
ਵੈਸੇ ਅਵੇਅਰ ਵੀ, ਕਿਉਂਕਿ ਇਹ ਇਲਾਕਾ ਸਾਰਾ ਜਿਹੜਾ ਹੈਗਾ, ਆਪਾਂ ਕੀ ਕਹਿ ਸਕਦੇ ਹਾਂ, ਥੋੜ੍ਹੀ ਜਿਹੀ ਹਜੇ ਇਸ ਇਲਾਕੇ ਦੇ ਵਿੱਚ ਅਨਪੜ੍ਹਤਾ ਹੈਗੀ ਹੈ।
ਹਾਂਜੀ, ਹਾਂਜੀ।
ਤੇ ਥੋੜ੍ਹਾ ਜਿਹਾ ਜੇ ਮਾਵਾਂ ਨੂੰ ਨਾਲ ਦੀ ਨਾਲ ਇਹਨਾਂ ਦੀ ਕਾਉਂਸਲਿੰਗ ਕੀਤੀ ਜਾਵੇ ਵੀ ਤੁਸੀਂ ਆਪਣੇ ਬੱਚਿਆਂ ਨੂੰ ਵੀ ਲੈ ਕੇ ਆਓ, ਜਿਵੇਂ ਤੁਸੀਂ ਕਹਿ ਰਹੇ ਹੋ ਬੱਚੇ ਥੋੜ੍ਹੇ ਆਏ ਨੇ।
ਹਾਂਜੀ।
ਕਿਉਂਕਿ ਬੱਚਿਆਂ ਨੂੰ ਲੈ ਕੇ ਆਉਣਾ ਵੀ ਬਹੁਤ ਜ਼ਿਆਦਾ ਮੈਨੂੰ ਲੱਗ ਰਿਹਾ ਵੀ ਜ਼ਰੂਰੀ ਹੈਗਾ। ਨਾਲ ਦੀ ਨਾਲ ਇਹਨਾਂ ਨੂੰ ਅਵੇਅਰ ਵੀ ਕੀਤਾ ਜਾਵੇ। ਇਹ ਗੁਰਮਤਿ ਜਿਹੜਾ ਕਾਲਜ ਹੈਗਾ, ਮਿਸ਼ਨਰੀ ਕਾਲਜ, ਇਹਨਾਂ ਦੀ ਟੀਮ ਨੂੰ ਵੀ ਨਾਲ ਕਿਹਾ ਜਾਵੇ, ਜਿਹੜੀ ਟੀਮ ਇੱਥੇ ਹਰ ਸਮੇਂ ਮੌਜੂਦ ਰਹਿੰਦੀ ਹੈ, ਅਨਾਉਂਸਮੈਂਟ ਕਰਵਾਵੇ, ਘਰਾਂ ਦੇ ਵਿੱਚ ਜਾਵੇ, ਜਾ ਜਾ ਕੇ ਸਾਰਿਆਂ ਨੂੰ ਘਰਾਂ ਦੇ ਵਿੱਚੋਂ ਚਾਹੇ ਆਪਾਂ ਕਹਿ ਲਓ ਵੀ ਧੱਕੇ ਨਾਲ ਕੱਢ ਕੇ ਲੈ ਕੇ ਆਇਆ ਜਾਵੇ ਬੱਚਿਆਂ ਨੂੰ, ਹਨਾ, ਤਾਂ ਜੋ ਉਹਨਾਂ ਨੂੰ ਦਵਾਈਆਂ ਦੇ ਰਾਹੀਂ ਉਹਨਾਂ ਦੀ ਚੰਗੀ ਤਰ੍ਹਾਂ ਰੋਕਥਾਮ ਕੀਤੀ ਜਾਵੇ, ਹਨਾ, ਇਲਾਜ ਦੀ।
ਕਿਉਂਕਿ ਸਭ ਤੋਂ ਜ਼ਿਆਦਾ ਜ਼ਰੂਰੀ ਇੱਕ ਬਿਮਾਰੀ ਤੋਂ ਬਚਣ ਲਈ ਬੱਚੇ ਜਿਹੜੇ ਹੁੰਦੇ, ਛੋਟੇ ਬੱਚੇ, ਉਹ ਸਭ ਤੋਂ ਪਹਿਲਾਂ ਮਾਲਨਰਿਸ਼ ਹੁੰਦੇ, ਮਤਲਬ ਜੇ ਉਹਨਾਂ ਨੂੰ ਖੁਰਾਕ ਪੂਰੀ ਨਹੀਂ ਜਾਂਦੀ ਤੇ ਉਹਨਾਂ ਦੇ ਵਿੱਚ ਬਿਮਾਰੀਆਂ ਹੋਰ ਵਧਣ ਦੀ ਟੈਂਡੈਂਸੀ ਹੁੰਦੀ ਹੈ, ਠੀਕ ਹੈ, ਉਹ ਪ੍ਰੀਡਿਸਪੋਜ਼ ਹੁੰਦੇ ਕਿ ਉਹਨਾਂ ਨੂੰ ਜ਼ਿਆਦਾ ਬਿਮਾਰੀਆਂ ਹੋ ਸਕਦੀਆਂ। ਤੇ ਅਸੀਂ ਜਿੰਨਾ ਬਿਮਾਰੀਆਂ ਦਾ ਧਿਆਨ ਰੱਖਣਾ ਹੈ, ਉੱਥੇ ਹੀ ਅਸੀਂ ਉਹਨਾਂ ਦੀ ਖੁਰਾਕ ਦਾ ਵੀ ਧਿਆਨ ਰੱਖਣਾ ਹੈ, ਹਨਾ। ਜਿਵੇਂ ਕਿ ਤੁਸੀਂ ਦੇਖ ਰਹੇ ਹੋ ਕਿ ਗੁਰਮਤਿ ਗਿਆਨ ਮਿਸ਼ਨਰੀ ਕਾਲਜ ਦੇ ਵੱਲੋਂ ਸਾਰਾ ਰਾਸ਼ਨ ਪਾਣੀ, ਸਾਰਾ ਕੁਝ ਪ੍ਰਬੰਧ ਕਰਾਇਆ ਗਿਆ ਹੈਗਾ, ਤਾਂ ਕਿ ਅਸੀਂ ਜੇ ਉਹ ਅੰਦਰੋਂ ਤੰਦਰੁਸਤ ਹੋਣਗੇ ਤੇ ਉਹਨਾਂ ਨੂੰ ਬਿਮਾਰੀਆਂ ਵੀ ਇਸ ਟਾਈਮ ਘੱਟ ਹੋਣਗੀਆਂ।
ਔਰਤਾਂ ਦੀਆਂ ਸਮੱਸਿਆਵਾਂ ਦੀ ਜਦੋਂ ਆਪਾਂ ਗੱਲ ਕਰਦੇ ਹਾਂ, ਮੈਂ ਕਈ ਵਾਰ ਇਹ ਗੱਲ ਸੋਚਦਾ ਹੁੰਨਾ ਵੀ ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਬਹੁਤ ਸਾਰੀਆਂ ਔਰਤਾਂ ਨੂੰ। ਉਹਨਾਂ ਨੂੰ ਲੈ ਕੇ ਵੀ ਤੁਸੀਂ ਕੋਈ ਦਵਾਈਆਂ ਮੁਹੱਈਆ ਕਰਵਾਈਆਂ ਨੇ? ਕਿਉਂਕਿ ਜ਼ਰੂਰਤ ਹੈਗੀ, ਆਲੇ ਦੁਆਲੇ ਪਾਣੀ ਦੇ ਨਾਲ ਪਿੰਡ ਘਿਰੇ ਪਏ ਨੇ, ਹਨਾ, ਮੈਡੀਕਲ ਜਿਹੜੇ ਕੋਈ ਸਹੂਲਤ ਨਹੀਂ ਹੈਗੀ ਇਹਨਾਂ ਪਿੰਡਾਂ ਦੇ ਵਿੱਚ। ਖਾਸ ਜੇ ਆਪਾਂ ਔਰਤਾਂ ਦੀ ਗੱਲ ਕਰੀਏ, ਉਹਨਾਂ ਨੂੰ ਵੀ ਅਵੇਅਰ ਕਰਨ ਦੀ ਲੋੜ ਹੈਗੀ ਹੈ।
ਹਾਂਜੀ, ਦੇਖਿਓ, ਸਭ ਤੋਂ ਪਹਿਲੀ ਗੱਲ ਇਹ ਵੇ ਕਿ ਔਰਤਾਂ ਹਮੇਸ਼ਾ ਆਪਣੇ ਆਪ ਨੂੰ ਨੈਗਲੈਕਟ ਕਰਦੀਆਂ ਨੇ, ਹਨਾ? ਤੇ ਪੰਜਾਬੀ ਕਲਚਰ ਵਿੱਚ ਤੇ ਵੈਸੇ ਵੀ ਇੱਧਰ ਪਿੰਡਾਂ ਵਾਲੀ ਥਾਵਾਂ ਤੇ ਵੈਸੇ ਵੀ ਔਰਤਾਂ ਆਪਣੇ ਆਪ ਨੂੰ ਨੈਗਲੈਕਟ ਕਰਦੀਆਂ। ਉਹ ਹਮੇਸ਼ਾ ਪ੍ਰਾਇਓਰਿਟੀ ਆਪਣੇ ਬੱਚਿਆਂ ਨੂੰ ਜਾਂ ਆਪਣੇ ਵੱਡਿਆਂ ਨੂੰ ਜ਼ਿਆਦਾ ਦਿੰਦੀਆਂ, ਆਪਣੀ ਜਿਹੜੀ ਦਿੱਕਤ ਹੁੰਦੀ ਉਹ ਇਗਨੋਰ ਕਰਦੀਆਂ। ਬਟ ਅਸੀਂ ਇਹ ਸਮਝਦੇ ਹਾਂ, ਜੇ ਉਹ ਆਪ ਹੈਲਦੀ ਹੋਏਗੀ ਤਾਂ ਹੀ ਉਹ ਪੂਰੇ ਘਰ ਦਾ ਧਿਆਨ ਰੱਖ ਪਾਏਗੀ। ਬਿਲਕੁਲ। ਹਨਾ? ਤੇ ਕਾਫੀ ਲੇਡੀਜ਼ ਆ ਰਹੀਆਂ ਨੇ, ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਹਨਾ? ਤੇ ਕਾਫੀ ਅਲੱਗ-ਅਲੱਗ ਪ੍ਰੋਬਲਮਸ ਨਾਲ ਆ ਰਹੀਆਂ, ਜਿਵੇਂ ਬਲੀਡਿੰਗ ਦੀ ਪ੍ਰੋਬਲਮ ਜਾਂ ਇਨਫੈਕਸ਼ਨ ਦੀ ਪ੍ਰੋਬਲਮ। ਤੇ ਅਸੀਂ ਸਾਰੀ ਦਵਾਈਆਂ ਜਿਹੜੀਆਂ ਹੈਗੀਆਂ ਉਹ ਸਪਾਂਸਰਡ ਹੈਗੀਆਂ, ਗੁਰਮਤਿ ਗਿਆਨ ਮਿਸ਼ਨਰੀ ਕਾਲਜ ਪ੍ਰੋਵਾਈਡ ਕਰਵਾ ਰਿਹਾ ਹੈ, ਹਨਾ? ਤੇ ਅਸੀਂ ਜਿੰਨੀ ਮੈਕਸਿਮਮ ਹੈਲਪ ਉਹਨਾਂ ਦੀ ਕਰ ਪਾ ਰਹੇ ਹਾਂ, ਅਸੀਂ ਕਰ ਰਹੇ ਹਾਂ।
ਸਹਿਯੋਗ ਕਿੰਨਾ ਮਿਲ ਰਿਹਾ? ਆਮ ਲੋਕਾਂ ਦਾ ਕਿੰਨਾ ਕੁ ਸਹਿਯੋਗ ਹੈ?
ਦੇਖੋ, ਹੁਣ ਕਿਉਂਕਿ ਕਾਫੀ ਦਿਨਾਂ ਤੋਂ ਮੈਨੂੰ ਲੱਗਦਾ ਹੈ ਅੰਕਲ ਜੀ ਨੇ ਸ਼ਾਇਦ ਸਾਰੇ ਲੋਕਾਂ ਨੂੰ ਕਿਹਾ ਹੋਇਆ ਕਿ ਅਸੀਂ ਆਣਾ ਸੀ, ਤੇ ਅੱਜ ਤੇ ਅਸੀਂ ਦੇਖ ਪਾ ਰਹੇ ਹਾਂ ਕਿ ਕਾਫੀ ਲੇਡੀਜ਼ ਆਈਆਂ ਹੋਈਆਂ ਨੇ, ਕਿਉਂਕਿ ਇਹਦੇ ਵਿੱਚ ਅੰਕਲ ਦਾ ਬਹੁਤ ਵੱਡਾ ਹੱਥ ਹੈ ਕਿ ਇਹ ਪੂਰਾ ਇਹਨਾਂ ਨੇ ਕਾਫੀ ਦਿਨਾਂ ਤੋਂ, ਸ਼ਾਇਦ ਇਹਨਾਂ ਦੀ ਸਾਰੀ ਟੀਮ ਲੱਗੀ ਹੋਈ ਸੀ, ਜਿਹੜਾ ਕਿ ਪ੍ਰਚਾਰ ਕਰ ਰਹੀ ਸੀ ਕਿ ਕੈਂਪ ਇਸ ਦਿਨ ਲੱਗੇਗਾ, ਇਸ ਟਾਈਮਿੰਗ ਤੇ ਲੱਗੇਗਾ, ਤਾਂ ਕਿ ਸਾਰੇ ਉਹਦਾ ਵੱਧ ਤੋਂ ਵੱਧ ਫਾਇਦਾ ਚੱਕ ਸਕਦੇ ਹੈਗੇ ਆ।
ਜੀ ਜੀ, ਬਹੁਤ ਬਹੁਤ ਧੰਨਵਾਦ ਜੀ। ਦੇਖੋ ਕਿੰਨੀ ਵਧੀਆ ਸਹੂਲਤ ਦਿੱਤੀ ਜਾ ਰਹੀ ਹੈ ਇਸ ਇਲਾਕੇ ਦੇ ਵਿੱਚ। ਮੈਂ ਦਿਖਾਉਣਾ ਵੀ ਇੱਧਰ ਕੈਮਰਾ ਮਾਰ ਕੇ ਤੁਸੀਂ ਦਿਖਾਓ ਕਿਸ ਢੰਗ ਦੇ ਨਾਲ, ਹਨਾ, ਜਦੋਂ ਵੀ ਕਿਸੇ ਦਾ ਟਾਈਮ ਮਿਲਦਾ ਹੈ ਤੇ ਉਹ ਆ ਕੇ ਇੱਥੇ ਵਧੀਆ ਵਧੀਆ ਡਾਕਟਰਾਂ ਤੋਂ, DMC ਦੀ ਟੀਮ ਹੈ ਜੀ ਇਹ, ਤੇ ਉੱਥੋਂ ਆ ਕੇ ਦਵਾਈ ਲੈ ਰਹੀ ਹੈ ਹਰ ਤਰ੍ਹਾਂ ਦੀ। ਤੇ ਜਿਹੜੀ ਦਵਾਈ ਇੱਥੇ ਨਹੀਂ ਵੀ ਹੋਏਗੀ, ਉਸ ਦਵਾਈ ਨੂੰ ਵੀ ਆਉਣ ਵਾਲੇ ਸਮੇਂ ਦੇ ਵਿੱਚ ਇੱਥੇ ਪਹੁੰਚਦਾ ਕੀਤਾ ਜਾਊਗਾ, ਤਾਂ ਜੋ ਸਾਰੇ ਆਪਾਂ ਰਲ ਮਿਲ ਕੇ, ਦੇਖੋ ਇੱਕ ਕਸ਼ਟ ਆਇਆ ਹੈ, ਇੱਧਰ ਦੇਖੋ ਮਾਈਆਂ ਨੇ ਤੁਸੀਂ, ਹਨਾ, ਇਹ ਸਾਰੀਆਂ ਲਾਈਨ ਬਣਾ ਕੇ ਖੜੀਆਂ ਨੇ। ਦੇਖੋ ਇਹ ਚੀਜ਼, ਕਸ਼ਟ ਆਇਆ ਹੈ, ਹਨਾ, ਪੰਜਾਬ ਦੇ ਉੱਪਰ, ਤਾਂ ਹੁਣ ਰਲ ਮਿਲ ਕੇ ਆਪਾਂ ਸਾਰਿਆਂ ਨੂੰ ਇਸ ਚੀਜ਼ ਦਾ ਹੱਲ ਕੱਢਣ ਦੀ ਜ਼ਰੂਰਤ ਹੈ।